ਬੁਖਾਰ ਹੋਵੇ ਜਾਂ ਬੁਖਾਰ ਹੋਣ ਤੋਂ ਬਾਅਦ ਸਰੀਰ ਦੇ ਵਿੱਚ ਨਾ ਬਹੁਤ ਜ਼ਿਆਦਾ ਕਮਜ਼ੋਰੀ ਆ ਜਾਂਦੀ ਹੈ, ਸਰੀਰ ਟੁੱਟਦਾ ਭੱਜਦਾ ਆ, ਪਹਿਲਾਂ ਵਰਗਾ ਸਰੀਰ ਰਹਿੰਦਾ ਹੀ ਨਹੀਂ ਹੈਗਾ, ਸਰੀਰ ਤੇ ਜਾਨ ਹੀ ਨਹੀਂ ਰਹਿੰਦੀ। ਕਿਉਂਕਿ ਜਦੋਂ ਬੁਖਾਰ ਹੁੰਦਾ ਨਾ, ਚਾਹੇ ਉਹ ਬੈਕਟੀਰੀਆ ਦੀ ਵਜ੍ਹਾ ਦੇ ਨਾਲ ਹੋਵੇ, ਚਾਹੇ ਉਹ ਵਾਇਰਸ ਦੀ ਵਜ੍ਹਾ ਦੇ ਨਾਲ ਹੋਵੇ, ਜਦੋਂ ਪੰਜ ਸੱਤ ਦਿਨ ਬੰਦੇ ਨੂੰ ਬੁਖਾਰ ਜਾਂ ਦੋ ਤਿੰਨ ਦਿਨ ਵੀ ਬੁਖਾਰ ਰਹਿੰਦਾ ਨਾ, ਤਾਂ ਉਹਦੇ ਨਾਲ ਸਰੀਰ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦਾ। ਇਹ ਵੀਡੀਓ ਇਸ ਦੇ ਬਾਰੇ ਆ ਕਿ ਸਰੀਰ ਨੂੰ ਉਹ ਕਮਜ਼ੋਰੀ ਤੋਂ ਰਿਕਵਰ ਕਿਵੇਂ ਕਰਨਾ ਆ। ਪਹਿਲੀ ਗੱਲ ਤੇ ਸਮਝੀਏ ਕਿ ਬੁਖਾਰ ਜਦੋਂ ਚੜ੍ਹਦਾ ਆ ਨਾ, ਤੇ ਬੁਖਾਰ ਇੱਕ ਡਿਫੈਂਸ ਸਿਸਟਮ ਆ ਬਾਡੀ ਦਾ। ਬਾਡੀ ਕੀ ਕਰਦੀ ਆ, ਆਪਣਾ ਟੈਂਪਰੇਚਰ ਵਧਾ ਦਿੰਦੀ ਆ ਕਿ ਜਿਹੜਾ ਕੋਈ ਵਾਇਰਸ ਜਾਂ ਬੈਕਟੀਰੀਆ ਬਾਡੀ ਦੇ ਅੰਦਰ ਦਾਖਲ ਹੋ ਕੇ ਤੰਗ ਕਰ ਰਿਹਾ ਬਾਡੀ ਨੂੰ, ਤੇ ਉਹਨੂੰ ਕਿਲ ਕੀਤਾ ਜਾਵੇ ਤੇ ਗਰੋਥ ਨੂੰ ਜਿਹੜਾ ਆ ਉਹ ਰੋਕਿਆ ਜਾਵੇ, ਠੀਕ ਹੈ। ਪਰ ਜਦੋਂ ਇਹ ਬਹੁਤ ਜ਼ਿਆਦਾ ਹੀਟ ਬਾਡੀ ਦੀ ਵੱਧਦੀ ਆ, ਤਾਂ ਉਹਦੇ ਵਿੱਚ ਕੀ ਹੁੰਦਾ ਕਿ ਬਾਡੀ ਦਾ ਆਪਣਾ ਵੀ ਕੋਈ ਨੁਕਸਾਨ ਹੋ ਜਾਂਦਾ ਆ, ਬਾਡੀ ਦਾ ਇਮਿਊਨ ਸਿਸਟਮ ਸਾਰਾ ਹੀ ਡਰੇਨ ਆਊਟ ਹੋ ਜਾਂਦਾ ਆ, ਵਿਟਾਮਿਨਸ ਜਿਹੜੇ ਆ ਉਹ ਵੀ ਡਰੇਨ ਆਊਟ ਹੋ ਜਾਂਦੇ ਆ। ਇਸ ਤੋਂ ਇਲਾਵਾ ਜਿਹੜੇ ਪ੍ਰੋਟੀਨ ਹੁੰਦੇ ਆ ਨਾ ਮਸਲਸ ਦੇ ਵਿੱਚ, ਉਹ ਵੀ ਜਿਹੜੇ ਟੁੱਟ ਜਾਂਦੇ ਆ। ਸੋ ਬਾਡੀ ਨੂੰ ਨਾ ਦੋ ਤਿੰਨ ਚੀਜ਼ਾਂ ਦੀ ਜ਼ਰੂਰਤ ਬਹੁਤ ਜ਼ਿਆਦਾ ਹੁੰਦੀ ਆ। ਪਹਿਲੀ ਤਾਂ ਜ਼ਰੂਰਤ ਹੁੰਦੀ ਜ਼ਿੰਕ ਦੀ, ਦੂਸਰੀ ਜ਼ਰੂਰਤ ਹੁੰਦੀ ਵਿਟਾਮਿਨ ਸੀ ਦੀ, ਤੀਜੀ ਜ਼ਰੂਰਤ ਹੁੰਦੀ ਹੈ ਇਹਨੂੰ ਵਿਟਾਮਿਨ ਬੀ ਨੇ ਜਿਹੜੇ, ਉਹਨਾਂ ਦੀ ਸਾਰਿਆਂ ਦੀ ਜ਼ਰੂਰਤ ਹੁੰਦੀ ਆ। ਸੋ ਇਹ ਪੂਰੇ ਕਿਵੇਂ ਕਰਨੇ ਨੇ, ਠੀਕ ਹੈ? ਇਹ ਪੂਰੇ ਕਰਨੇ ਨੇ ਜਿਵੇਂ ਮੰਨ ਲਓ ਵੀ ਜਿਹੜੀ ਜ਼ਿੰਕ ਆ, ਜ਼ਿੰਕ ਜਿਹੜੀ ਉਹ ਬਦਾਮ ਦੇ ਬਦਾਮ ਲੈ ਸਕਦੇ ਹੋ ਤੁਸੀਂ, ਜਾਂ ਜਿਹੜੀਆਂ ਦਾਲਾਂ ਨੇ ਉਹਨਾਂ ਦਾ ਪਾਣੀ ਲੈ ਸਕਦੇ ਹੋ ਤੁਸੀਂ, ਠੀਕ ਹੈ। ਵਿਟਾਮਿਨ ਸੀ ਦੇ ਵਿੱਚ ਤੁਸੀਂ ਫਲ ਲੈ ਸਕਦੇ ਹੋ। ਫਲਾਂ ਦੇ ਵਿੱਚ ਸਭ ਤੋਂ ਵਧੀਆ ਕੀ ਆ ਕਿ ਤੁਸੀਂ ਜਿਹੜਾ ਆਮਲਾ ਆ, ਆਮਲੇ ਦਾ ਦੋ ਚਮਚੇ ਜੂਸ ਜਿਹੜਾ ਆ ਨਾ ਉਹ ਪਾਣੀ ਦੇ ਵਿੱਚ ਕਰ ਲਓ, ਕਿੰਨੇ ਲੀਟਰ ਪਾਣੀ 'ਚ ਮਿਕਸ ਕਰ ਲਓ ਤੇ ਹੌਲੀ ਹੌਲੀ ਕਰਕੇ ਉਹਨੂੰ ਪੀਂਦੇ ਰਹੋ। ਇਸ ਤੋਂ ਇਲਾਵਾ ਅਨਾਰ ਦਾ ਜਿਹੜਾ ਜੂਸ ਆ ਉਹ ਇੱਕ ਕੱਪ ਲੈ ਲਓ, ਸ਼ੁੱਧ ਅਨਾਰ ਦਾ ਜਿਹੜਾ ਜੂਸ ਆ, ਉਹਨੂੰ ਫਿਰ ਤੁਸੀਂ ਜਿਹੜਾ ਵਾ ਦੋ ਲੀਟਰ ਪਾਣੀ 'ਚ ਮਿਕਸ ਕਰ ਲਓ ਇੱਕ ਕੱਪ ਨੂੰ, ਤਾਂ ਉਹਨੂੰ ਹੌਲੀ ਹੌਲੀ ਕਰਕੇ ਜਿਹੜਾ ਉਹ ਪੀਂਦੇ ਰਹੋ। ਇਸ ਤੋਂ ਇਲਾਵਾ ਅਮਰੂਦ ਆ ਜਿਹੜਾ, ਉਹਦਾ ਵੀ ਜੂਸ ਕੱਢ ਕੇ ਤੁਸੀਂ ਪਾਣੀ ਵਿੱਚ ਪਾ ਕੇ ਜਿਹੜਾ ਉਹ ਪੀਂਦੇ ਰਹੋ, ਜਿਹੜਾ ਪਾਣੀ ਉਹ ਜ਼ਿਆਦਾ ਜਿਹੜਾ ਵਾ ਉਹ ਠੰਡਾ ਨਾ ਹੋਵੇ। ਸੋ ਵਿਟਾਮਿਨ ਸੀ ਹੌਲੀ ਹੌਲੀ ਤੁਹਾਡਾ ਜਿਹੜਾ ਪੂਰਾ ਹੁੰਦਾ ਰਹੂਗਾ, ਠੀਕ ਹੈ ਜੀ। ਇਸ ਤੋਂ ਇਲਾਵਾ ਵਿਟਾਮਿਨ ਜਿਹੜੇ ਬੀ ਆ, ਉਹਦੇ ਵਿੱਚ ਤੁਸੀਂ ਬੋਇਲਡ ਐਗ ਲੈ ਸਕਦੇ ਹੋ, ਮਸ਼ਰੂਮ, ਲਸਣ ਤੇ ਅਦਰਕ, ਇਹਨਾਂ ਦਾ ਨਾ ਸੂਪ ਬਣਾ ਕੇ ਲੈ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਦਾਲਾਂ ਵੀ ਜਿਹੜੀਆਂ ਨੇ ਉਹਨਾਂ ਦੇ ਵਿੱਚ ਵੀ ਵਿਟਾਮਿਨ ਬੀ ਜਿਹੜੇ ਕਾਫੀ ਪਾਏ ਜਾਂਦੇ ਨੇ, ਦਾਲਾਂ ਨੂੰ ਉਬਾਲ ਕੇ ਉਹਨਾਂ ਦਾ ਸੂਪ ਲੈ ਸਕਦੇ ਹੋ। ਕੋਸ਼ਿਸ਼ ਕਰੋ ਕਿ ਜਿਹੜੀਆਂ ਚੀਜ਼ਾਂ ਉਬਾਲ ਕੇ ਪਤਲੀਆਂ ਕਰਕੇ ਜਿਹੜੀਆਂ ਉਹ ਲਗਾਤਾਰ ਜਿਹੜਾ ਉਹ ਖਾਂਦੇ ਰਹੋ। ਤੇ ਜੇਕਰ ਹੁਣ ਵੀ ਤੁਹਾਨੂੰ ਅਜੇ ਵੀ ਬੁਖਾਰ ਹੈਗਾ ਆ, ਤੇ ਤੁਸੀਂ ਠੰਡੇ ਪਾਣੀ ਦੀਆਂ ਪੱਟੀਆਂ ਜਿਹੜੀਆਂ ਨੇ ਨਾ, ਬਹੁਤੇ ਜ਼ਿਆਦਾ ਠੰਡੇ ਪਾਣੀ ਦੀਆਂ ਪੱਟੀਆਂ ਨਹੀਂ ਕਰਨੀਆਂ ਹੈਗੀਆਂ, ਥੋੜਾ ਥੋੜਾ ਗੁਨਗੁਨੇ ਪਾਣੀ ਦੀਆਂ ਜਿਹੜੀਆਂ ਪੱਟੀਆਂ ਨੇ ਉਹ ਕਰਨੀਆਂ ਹੈਗੀਆਂ ਨੇ। ਤੇ ਜੇ ਐਂਟੀਬਾਇਓਟਿਕਸ ਸਾਡੇ ਚੱਲ ਰਹੇ ਨੇ, ਐਂਟੀਬਾਇਓਟਿਕਸ ਚੱਲਣ ਤੋਂ ਬਾਅਦ ਨਾ ਲਿਵਰ ਦੀ ਬਹੁਤ ਜ਼ਿਆਦਾ ਕਮਜ਼ੋਰੀ ਆ ਜਾਂਦੀ ਹੈ। ਲਿਵਰ ਦੀ ਕਮਜ਼ੋਰੀ ਜੇ ਤੁਹਾਨੂੰ ਬਹੁਤ ਜ਼ਿਆਦਾ ਆ ਗਈ ਹੈ, ਤਾਂ ਬੁਖਾਰ ਠੀਕ ਹੋਣ ਤੋਂ ਬਾਅਦ ਤੁਸੀਂ ਕੁਟਕੀ ਜਿਹੜੀ ਜੜੀ ਬੂਟੀ ਉਹਨੂੰ ਪੀਸ ਕੇ ਚਮਚ ਦਾ ਚੌਥਾ ਹਿੱਸਾ ਸਵੇਰੇ, ਚਮਚ ਦਾ ਚੌਥਾ ਹਿੱਸਾ ਸ਼ਾਮ ਨੂੰ ਲੈ ਸਕਦੇ ਹੋ ਪਾਣੀ ਦੇ ਨਾਲ। ਇਸ ਤੋਂ ਇਲਾਵਾ ਜੇ ਬਹੁਤ ਜ਼ਿਆਦਾ ਕਮਜ਼ੋਰੀ ਮਹਿਸੂਸ ਕਰਦੇ ਹੋ ਨਾ, ਤਾਂ ਕੁਝ ਜੜੀਆਂ ਬੂਟੀਆਂ ਦਾ ਸੇਵਨ ਤੁਸੀਂ ਕਰ ਸਕਦੇ ਹੋ। ਜਿਵੇਂ ਮਰਦ ਆ ਉਹ ਐਮ ਸੈਵਨ ਦਾ ਪ੍ਰਯੋਗ ਕਰ ਸਕਦੇ। ਐਮ ਸੈਵਨ ਦੇ ਵਿੱਚ ਮੈਂ ਸਕਰੀਨ ਤੇ ਦੇ ਦੂੰਗਾ ਕਿਹੜੀਆਂ ਕਿਹੜੀਆਂ ਜੜੀਆਂ ਬੂਟੀਆਂ, ਇਹਦਾ ਸੇਵਨ ਅੱਧਾ ਚਮਚਾ ਸਵੇਰੇ, ਅੱਧਾ ਚਮਚਾ ਸ਼ਾਮ ਨੂੰ ਕਰ ਸਕਦੇ ਹੋ। ਤੇ ਔਰਤਾਂ ਐਫ ਸੈਵਨ, ਯਾਨੀ ਕਿ ਫੀਮੇਲਸ ਦੇ ਵਾਸਤੇ ਸਭ ਤੋਂ ਜ਼ਰੂਰੀ ਜੜੀਆਂ ਬੂਟੀਆਂ, ਇਹ ਸਾਡੇ ਪਾਸੋਂ ਮੰਗਵਾ ਕੇ ਇਹਦਾ ਸੇਵਨ ਕਰ ਸਕਦੇ ਹੋ, ਅੱਧਾ ਚਮਚਾ ਸਵੇਰੇ, ਅੱਧਾ ਚਮਚਾ ਸ਼ਾਮ ਨੂੰ। ਜੇ ਤੁਹਾਡੇ ਐਂਟੀਬਾਇਓਟਿਕ ਚੱਲਿਆ ਤਾਂ ਫਿਰ ਤੁਹਾਡਾ ਲਿਵਰ ਵੀ ਕਾਫੀ ਕਮਜ਼ੋਰ ਹੋ ਗਿਆ ਹੋਊਗਾ। ਇਹਦੇ ਲਈ ਸਾਡੀ ਇੱਕ ਗੋਲੀ ਆਉਂਦੀ ਹੈ ਵੀ ਆਰ ਲਿਵਰ ਕੇਅਰ, ਉਹ ਤੁਸੀਂ ਇੱਕ ਮਹੀਨਾ ਲਗਾਤਾਰ ਲਓਗੇ ਤਾਂ ਤੁਹਾਡਾ ਲਿਵਰ ਜਿਹੜਾ ਬਿਲਕੁਲ ਰਿਕਵਰੀ ਤੇ ਆ ਜਾਊਗਾ। ਇਹਦੇ ਨਾਲ ਅਸੀਂ ਡਾਈਟ ਪਲਾਨ ਵੀ ਗਾਈਡ ਕਰਾਂਗੇ। ਬੁਖਾਰ ਤੋਂ ਆਈ ਕਮਜ਼ੋਰੀ ਦੀ ਰਿਕਵਰੀ ਵਾਸਤੇ ਕੰਪਲੀਟ ਸੋਲੂਸ਼ਨ ਇਸ ਵੀਡੀਓ ਦੇ ਵਿੱਚ, ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।